ਹਾਂਜੀ ਸਰ, ਇਹ ਕਿੱਦਾਂ ਐਕਸੀਡੈਂਟ ਹੋਇਆ?
ਇਹ ਦੋਨੇ ਗੱਡੀਆਂ, ਇੱਕ ਮਿਲਟਰੀ ਦੀ ਗੱਡੀ ਸੀਗੀ, ਇੱਕ ਟਰੱਕ ਸੀਗਾ ਦੂਸਰਾ ਰੋਡ। ਇਹ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਆ ਸੀ ਚੰਡੀਗੜ੍ਹ ਨੂੰ।
ਕਿਹੜੀ ਗੱਡੀ ਅੰਮ੍ਰਿਤਸਰ ਨੂੰ ਜਾ ਰਹੀ ਸੀ?
ਦੋਨੇ ਗੱਡੀਆਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾ ਰਹੀਆਂ ਸੀ ਤੇ ਉਹ ਹਿੱਟ ਕਰ ਗਈ ਤੇ ਫੌਜੀਆਂ ਦੀ ਗੱਡੀ ਨੂੰ, ਉਹਦਾ ਟਾਇਰ ਫਟ ਗਿਆ ਪਿਛਲਾ ਤੇ ਪਲਟੀ ਖਾ ਗਈ।
ਕਿਹੜੀ ਗੱਡੀ ਦਾ ਟਾਇਰ ਫਟਿਆ ਸੀਗਾ?
ਜਿਹੜਾ ਫੌਜੀਆਂ ਦੀ ਗੱਡੀ, ਉਹਦਾ ਬੈਕ ਪਿਛਲਾ ਟਾਇਰ।
ਅੱਛਾ, ਫੌਜੀ ਵਾਲੀ ਗੱਡੀ ਦਾ ਟਾਇਰ ਪਲਟ ਗਿਆ ਸੀਗਾ। ਉਹ ਕਿੱਦਾਂ ਐਕਸੀਡੈਂਟ ਹੋਇਆ, ਕੁਝ ਪਤਾ ਲੱਗਿਆ ਇਹਦੇ ਬਾਰੇ?
ਇਹਦੇ ਬਾਰੇ ਅਜੇ ਨਹੀਂ ਨਾ ਕੋਈ ਦੇਖਦੇ, ਕੈਮਰਾ ਦੇਖਦੇ ਤਾਂ ਪਤਾ ਲੱਗਾ।
ਕਿੰਨੇ ਕੁ ਜਣੇ ਜ਼ਖਮੀ ਹੈ, ਕੁਝ ਪਤਾ ਲੱਗਾ? ਇਹ ਠੀਕ ਨੇ?
ਇਹ ਸੱਤ ਬੰਦੇ ਆ ਮਿਲਟਰੀ ਆ।
ਕਿੰਨੇ ਜਣੇ?
ਸੱਤ।
ਸੱਤ ਜਣੇ ਆਰਮੀ ਵਾਲੇ ਦੇ?
ਜ਼ਖਮੀ ਹੋਏ। ਹਾਂਜੀ।
ਕਿਹੜੇ ਹਸਪੀਟਲ ਵਿੱਚ ਇਸ ਟਾਈਮ ਐਡਮਿਟ ਨੇ?
ਮਿਲਟਰੀ।
ਅੱਛਾ, ਮਿਲਟਰੀ ਹਸਪੀਟਲ ਐਡਮਿਟ ਨੇ। ਔਰ ਦੂਜੇ ਟਰੱਕ ਦਾ ਕੁਝ ਪਤਾ ਲੱਗਾ?
ਨਹੀਂ, ਉਹਨਾਂ ਦੇ ਅਜੇ ਨਹੀਂ ਪਤਾ, ਡਰਾਈਵਰ ਜਿਹੜਾ ਉਹ ਹੈ।
ਅੱਛਾ, ਉਹ ਡਰਾਈਵਰ, ਉਹ ਕਿੱਥੇ ਦੀ ਗੱਡੀ ਸੀ, ਕੁਝ ਪਤਾ ਲੱਗਾ ਕਿਹੜੇ ਟਰਾਂਸਪੋਰਟ ਦੀ ਹੈ?
ਇਹ ਆਪਣੇ ਟਰਾਂਸਪੋਰਟ ਦਾ ਇਹ ਪਤਾ ਨਹੀਂ, ਉਹ ਸੰਬੰਧ ਫੋਨ ਕੀਤਾ, ਉਹ ਆ ਰਹੇ ਆ।
ਅੱਛਾ, ਆਂਦੇ ਪਏ ਆ। ਡਰਾਈਵਰ ਮੌਕੇ ਤੇ ਸੀਗਾ? ਇਹ ਚੱਲ ਡਰਾਈਵਰ ਹੈ ਨਹੀਂ ਮੌਕੇ ਤੇ।
ਡਰਾਈਵਰ ਹੈ ਨਹੀਂ।